ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਦਿਖਾਲਦੇ ਹਾਂ ਆਪਾਂ ਜੀ ਤਿੰਨ ਝੋਟੀਆਂ ਆ। ਨੀਲੀ ਰਾਵੀ ਦੀ ਮੈਂਹ ਬਹੁਤ ਜ਼ਿਆਦਾ ਚੰਗੀ, ਪਿਓਰ ਨੀਲੀ ਰਾਵੀ ਦੀ, ਤੇ ਮਗਰ ਬੱਚਾ ਵੀ ਪਿਓਰ ਨੀਲੀ ਰਾਵੀ ਦਾ ਜੀ ਇਹਦੇ। ਤੇ ਇੱਕ ਆ ਤੁਹਾਨੂੰ ਬਹੁਤ ਵੱਡੇ ਕੱਦ ਕਾਠ ਵਾਲੀ ਚੰਗੀ ਮੈਂਹ ਤੋਕੜ ਗੱਭਣ ਵਿਖਾਵਾਂਗੇ। ਤੇ ਇੱਕ ਆ ਝੋਟੀ ਜਿਹੜੀ ਲਗਭਗ ਦੋਵਾਂ ਕੁ ਮਹੀਨਿਆਂ ਦੇ ਢਾਈਆਂ ਦੀ ਸੂਈ ਆ ਤੇ ਨੌ ਦਸ ਕਿਲੋ ਦੁੱਧ ਤਿਆਰ ਆ ਤੇ ਪਹਿਲਾ ਸੂਆ। ਤੇ ਜਾਇਜ਼ ਕੀਮਤ ਤੇ ਤੁਹਾਨੂੰ ਤਿੰਨੇ ਦਿਖਾਲਦੇ ਆ ਤੇ ਤਿੰਨਾਂ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆ। ਕੱਲੀ ਕੱਲੀ ਦੀ ਜਾਣਕਾਰੀ ਦਿੰਦੇ ਤੇ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਦੇ ਆ ਜੀ। ਤੇ ਤਿੰਨੇ ਹੀ ਬਹੁਤ ਜ਼ਿਆਦਾ ਚੰਗੀਆਂ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। Onkar diary farm ਤੇ ਤੁਹਾਡਾ ਸਵਾਗਤ ਹੈ। ਨਾਮ onkar singh, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਜੀ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਹੋਰ ਕਾਇਮ ਜੀ ਸ਼ਾਹ ਜੀ?
ਵਧੀਆ ਵਧੀਆ ਭਾਜੀ।
ਤੇ ਆਹ ਜਿਹੜੀ ਝੋਟੀ ਆ ਦੂਸਰਾ ਸੂਆ ਜੀ।
ਠੀਕ ਹੈ ਜੀ।
ਤੇ ਪਿਓਰ ਨੀਲੀ ਰਾਵੀ ਆ। ਤੇ ਆ ਵੇਖੋ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਜੀ। ਵੇਖੋ ਲੇਵਾ, ਠੀਕ ਹੈ ਜੀ, ਵਿਖਾ ਲਓ ਲੇਵੇ ਤੇ ਮਾਰੋ ਕੈਮਰਾ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਬੱਚਾ ਇਹਦਾ ਆਓ ਜੀ। ਇਹ ਮੰਗਲੂ ਜੀ ਖੋਲੋ ਮੱਝ ਖੋਲੋ। ਆਹ ਬੱਚਾ ਜੇ ਜੀ, ਮਹੀਨੇ ਦਾ ਲਾ ਲੇ ਕੋਈ ਡੇਢ ਦਾ ਲਾ ਲੇ, ਸਾਹਮਣੇ ਵੀਰ ਮੇਰੇ ਸਾਰਿਆਂ ਦੇ।
ਠੀਕ ਹੈ ਜੀ।
ਪਿਓਰ ਨੀਲੀ ਦਾ ਬੱਚਾ ਵੇ।
ਨੀਲੀ ਦਾ ਜੀ।
ਹਾਂ, ਕੱਟਾ ਕੱਟਾ ਜੀ ਆ ਵੇਖੋ।
ਕਟਾ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਝੋਟੀ ਥੱਲੇ ਚਵਾਈ ਚੂਈ ਜਮਾਂ ਇੱਕ ਨੰਬਰ ਆ ਤੇ ਨੌ ਦਸ ਕਿਲੋ ਦੁੱਧ ਤਿਆਰ ਆ।
ਹਾਂਜੀ।
ਤੇ ਲੇਵੇ ਦੀ ਵੇਖੋ, ਲੇਵੇ ਦੇ ਵੀ ਫੁੱਲ ਨਿਸ਼ਾਨੀਆਂ ਵੇਖੋ, ਲੇਵੇ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਠੀਕ।
ਸਹੀ ਗੱਲ ਕਿ ਨਹੀਂ ਜੀ?
ਠੀਕ ਹੈ ਜੀ।
ਖੋਲੋ ਖੋਲੋ ਛੇਤੀ ਮੰਗਲੂ ਜੀ। ਤੇ ਵੇਖੋ ਫੇਸ ਕੁਆਲਿਟੀ ਵਿਖਾ ਲਓ ਮੈਂਹ ਦੀ, ਪਿਓਰ ਨੀਲੀ ਦੀ ਆਪਾਂ ਜਮਾਂ ਜਾਇਜ਼ ਕੀਮਤ ਤੇ ਦੇਵਾਂਗੇ। ਤੋੜ ਦੋ ਤੋੜ ਦੋ ਜੀ ਅੰਦਰ ਨੂੰ। ਵੇਖੋ ਜੀ, ਵਿਖਾ ਲਓ ਭਲਵਾਨ ਜੀ ਲੇਵੇ ਲੂਵੇ ਤੇ ਕੈਮਰਾ ਮਾਰ ਕੇ ਥਣ ਥੁਣ ਮੈਂਹ ਦੇ ਚੈੱਕ ਕਰਾਓ ਕੀ ਕੁਆਲਿਟੀ ਆ। ਠੀਕ ਹੈ ਜੀ।
ਵੇਖੋ ਜੀ।
ਐਂ ਲਾਗੇ ਕਰਕੇ ਇੱਧਰ ਥਣਾਂ ਥੁਣਾਂ ਤੇ ਮਾਰੋ ਸਾਈਡ ਥਾਣੀ ਕੈਮਰਾ ਖਿਲਾ ਦਿਓ ਇੱਥੇ ਜੀ। ਵੇਖੋ ਜੀ, ਜਮਾਂ ਥਣਾਂ ਦੀ ਵਿਰਲ ਕੁਆਲਿਟੀ ਮੈਂਹ ਦੀ। ਫੇਰ ਤੋੜ ਦੋ ਮਾੜਾ ਜਿਹਾ ਅੱਗੋਂ ਘੁਮਾ ਦਿਆ ਜੀ।
ਜਾਂਦੇ ਜਾਂਦੇ ਅੱਗੇ।
ਖਿਲਾਰ ਦੋ ਇੱਥੇ, ਖਿਲਾਰ ਦੋ, ਖਿਲਾਰ ਦੋ ਜੀ, ਖਿਲਾਰ ਦੋ। ਵੇਖੋ ਜੀ, ਵਿਖਾ ਲਓ। ਠੀਕ ਆ।
ਠੀਕ ਹੈ ਜੀ।
ਹਾਂ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਪਿਓਰ ਨੀਲੀ ਦੀ ਮੈਂਹ। ਫੇਰ ਇੱਧਰ ਫੇਸ ਕੁਆਲਿਟੀ ਅੱਖਾਂ ਦੋਵਾਂ ਚ ਆ ਵੇਖੋ ਜੀ। ਠੀਕ ਹੈ ਜੀ।
ਠੀਕ ਹੈ ਜੀ।
ਬੰਦ ਹੋ ਮੰਗਲੂ ਜੀ, ਬੱਚਾ ਫੇਰ ਦਿਖਾ ਦਿਓ ਜੀ ਇੱਕ। ਉਹ ਬੱਚਾ ਜੇ ਪਿਓਰ ਨੀਲੀ ਦਾ।
ਠੀਕ ਹੈ ਜੀ। ਹਾਂ ਜੀ।
ਤੇ ਆ ਜਾਓ ਜੀ ਹੁਣ।
ਹਾਂਜੀ। ਤੇ ਸ਼ਾਹ ਜੀ ਦੱਸੋ ਜੀ ਜਾਇਜ਼ ਜਾਇਜ਼।
ਕਿੰਨੀ ਕੁ ਕੀਮਤ ਕਰੀਏ ਜੀ ਇਹਦੀ ਦੱਸੋ ਜੀ। ਦੱਸੋ ਜੀ ਮੰਗਲੂ ਜੀ ਕਿੰਨੀ ਕੀਮਤ ਕਰੀਏ?
ਹਾਂਜੀ ਮੰਗਲੂ ਜੀ।
ਦੇ ਦੀ ਇੱਕ ਦਸ ਦੀ।
ਨਹੀਂ, ਇਹ ਤੁਸੀਂ ਕੀਮਤ ਮੰਗਲੂ ਜੀ ਜ਼ਿਆਦਾ ਹੀ ਕਰ ਦਿੰਦੇ ਜੇ।
ਨਹੀਂ, ਸਹੀ ਸਹੀ ਦੱਸੋ ਮੰਗਲੂ ਜੀ।
ਇਹ ਭਲਵਾਨ ਜੀ ਦੇ ਦਈਏ ਆਪਾਂ ਪਚਾਸੀ ਹਜ਼ਾਰ ਦੀ।
ਇੱਕ ਪੰਜ ਦੀ।
ਠੀਕ ਆ, ਜੋ ਕਰਾਉਣੀ ਛੋਟ ਕਰਾ ਲਓ ਜੀ।
ਪੰਜਾਸੀ ਜੀ ਕੋਈ ਮਾਨਤਾਨ ਕੋਈ ਜੀ। ਦੱਸੋ ਜੀ।
ਤੁਸੀਂ ਦੱਸੋ ਕਿੰਨੀ ਛੋਟ ਕਰਾਉਣੀ ਆ ਜੀ? ਜੋ ਕਰਾਉਣੀ ਕਰਾ ਵੀਰ ਮੇਰਾ ਯਾਰ, ਤੂੰ ਹੀ ਅੱਜ ਕਰਾ ਲਓ, ਜੋ ਕਰਾਓਗੇ ਤੁਹਾਡਾ ਕਿਹਾ ਨਹੀਂ ਮੋੜਨਾ,
ਦੋ ਹਜ਼ਾਰ ਕਰਦੀ ਜੀ।
ਯਾ
ਕਰ ਦਾਂਗੇ ਜੀ।
ਤਿਰਾਸੀ ਹਜ਼ਾਰ ਦੀ ਜੀ।
ਤਿਰਾਸੀ ਹਜ਼ਾਰ।
ਠੀਕ ਹੈ, ਨੀਲੀ ਦੀ ਤਿਰਾਸੀ ਹਜ਼ਾਰ ਦੀ ਜੀ।
ਇਹ ਜਿਹੜੀ ਮੈਂ ਵਾਂ ਜੀ, ਇਹ ਸਾਢੇ ਪੰਜ ਮਹੀਨੇ ਦੀ ਚੈੱਕ ਪਾਸ ਆ, ਫੁੱਲ ਗਰੰਟੀ ਦੇ, ਤੇ ਵੱਡੀ ਮੈਂ ਵਾਂ, ਡਬਲ ਰੁਪਈਏ ਕਰਨ ਵਾਲੀ ਆ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ ਜੀ।
ਗਾਂ ਨੂੰ ਖੋਲੋ ਮੰਗਲੂ ਜੀ, ਛੇਤੀ ਕਰਿਆ ਕਰੋ।
ਠੀਕ ਹੈ ਮੰਗਲੂ ਜੀ।
ਗਾਂ ਨੂੰ ਡਬਲ ਰੁਪਈਏ ਕਰਨ ਵਾਲੀ ਆ। ਵੇਖੋ ਜੀ ਥਣ ਲੇਵੇ ਦੀ ਕੁਆਲਿਟੀ, ਹੁਣ ਤੋਕੜ ਮੈਂ ਦਾ ਥਣ ਲੇਵਾ ਕਿੱਡਾ ਸਾਫ ਆ।
ਹਾਂਜੀ।
ਤੇ ਦੁੱਧ ਇਹਦੇ ਕੋਲ ਤਿੰਨ ਕਿਲੋ ਹੀ ਆ ਜੀ, ਥਣ ਪਾਸ ਕਰਾਉਂਦੀ ਆ।
ਠੀਕ ਹੈ ਠੀਕ ਹੈ ਜੀ।
ਘਰ ਵਾਲੇ ਕਹਿੰਦੇ ਛਿਆਂ ਦੀ, ਡਾਕਟਰ ਨੇ ਕਿਹਾ ਤੇ ਸਾਢੇ ਪੰਜਾਂ ਮਹੀਨਿਆਂ ਦੀ।
ਠੀਕ ਹੈ ਜੀ।
ਹਾਂ, ਗੱਭਣ ਆ ਜੀ ਗਰੰਟੀ ਨਾਲ, ਤੇ ਬਾਕੀ ਵਿਖਾਲ ਦੋ ਤੋੜ ਕੇ, ਚੈੱਕ ਪਾਸ ਦੀ ਫੁੱਲ ਗਰੰਟੀ ਹੈ ਜੀ।
ਠੀਕ ਹੈ ਜੀ। ਤੋਰੋ ਮੰਗਲੂ ਜੀ।
ਤੇ ਵੱਡੀ ਮੈਂ ਵਾਂ, ਰੁਪਈਏ ਡਬਲ ਕਰ ਦੂ ਵੀਰ ਮੇਰਾ ਜਿਹੜਾ ਵੀ ਲੈ ਲੂਗਾ।
ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂਕਿ ਚੰਗੀ ਮੈਂ ਚੰਗੀ ਮੈਂ ਦੀ ਰੁਪਈਏ ਡਬਲ ਹੋਣੇ ਹੋਣੇ ਵੱਡੀ ਦੇ।
ਠੀਕ ਹੈ ਜੀ। ਤੋਰੋ ਮੰਗਲੂ ਜੀ।
ਮੰਗਲੂ ਜੀ ਖੋਲਦੇ ਆ, ਬੜਾ ਟਾਈਮ ਲਾਉਂਦੇ ਜੇ ਤੇ। ਸਹੀ ਗੱਲ ਕਿ ਨਹੀਂ?
ਹਾਂਜੀ।
ਖੋਲੋ ਖੋਲੋ, ਛੇਤੀ ਕਰੋ ਜੀ।
ਖਬਰੇ
ਆਪ ਖੋਲੋ।
ਹਾਂ, ਇੱਕ ਮਿੰਟ ਦਾ ਕੰਮ ਆ ਖੋਲਣ ਦਾ।
ਜਦੋਂ ਨਹੀਂ ਖੁੱਲਣੀ ਮੈਂ ਫਾ ਲੈਵਾ।
ਵੇਖੋ ਜੀ, ਵਿਖਾ ਲਓ, ਵੱਡੀ ਮੈਂ ਵਾਂ, ਪੂਰੀ ਕੁਆਲਿਟੀ ਵਾਲੀ, ਤੇ ਦੁੱਧ ਤਿੰਨ ਕਿਲੋ ਹੀ ਆ ਜੀ ਇਹਦੇ ਕੋਲ, ਤੇ ਗੱਭਣ ਸਾਢੇ ਪੰਜ ਮਹੀਨੇ ਦੀ ਆ।
ਠੀਕ ਹੈ ਜੀ।
ਡੇਰੀ ਚਵਾਈ ਚੈੱਕ ਪਾਸ ਦੀ ਫੁੱਲ ਗਰੰਟੀ ਜੀ।
ਚੈੱਕ ਪਾਸ ਆ ਜੀ। ਠੀਕ ਹੈ।
ਘਰ ਵਾਲੇ ਕਹਿੰਦੇ ਛੇ ਦੀ, ਆਪਾਂ ਕਹਿੰਦੇ ਸਾਢੇ ਪੰਜ ਦੀ, ਡਾਕਟਰ ਨੇ ਕਿਹਾ ਜੀ।
ਠੀਕ ਹੈ।
ਜਿਹੜਾ ਮਰਜ਼ੀ ਚੈੱਕ ਕਰਵਾ ਕੇ ਖੜੇ, ਇੰਨੇ ਟਾਈਮ ਦੀ ਪੂਰੇ ਪ੍ਰੋਪਰ ਆ।
ਵੇਖੋ ਜੀ, ਸਾਢੇ ਮਹੀ- ਮਹੀ- ਪੰਜ ਮਹੀਨਿਆਂ ਦੀ ਗੱਭਣ ਆ ਜੀ ਤੇ ਦੁੱਧ।
ਹਾਂ, ਤੇ ਕੱਦ ਪੂਰਾ ਫੁੱਲ ਵੱਡਾ ਜੀ। ਜੇ ਕੋਈ ਸਾਂਭ ਲੂ, ਬਸ ਲਿੱਸੀ ਲਿੱਸੀ ਆ, ਮੈਂ ਰਾਜੀ ਹੋ ਗਈ, ਰੁਪਈਏ ਡਬਲ ਕਰ ਦੂਗੀ ਜਿੰਨੇ ਕਾ ਆਪਾਂ ਮੁੱਲ ਕਰਨਾ, ਕਿਉਂਕਿ ਇਹ ਚੰਗੀ ਕੀਮਤ ਤੇ ਵਿਕੀ ਆ ਮੈਂ ਤਾਜੀ ਵੀ।
ਠੀਕ ਹੈ। ਹਾਂਜੀ।
ਵਿਖਾ ਲਓ ਜੀ, ਸੂਈ ਨੂੰ ਜ਼ਿਆਦਾ ਟਾਈਮ ਕਰਕੇ ਦੁੱਧ ਘੱਟ ਰਹਿ ਗਿਆ। ਥਣ ਲੇਵੇ ਦੀ ਬਾਕੀ ਬਹੁਤ ਸਾਫ਼ ਆ, ਅੱਗੋਂ ਵੀ ਥਣ ਵਿਖਾਲ ਦੋ। ਦੇਖੋ ਜੀ ਚਵਾਈ ਚੂਈ ਦੀ ਆ ਇਹ, ਲਓ ਜੀ ਵਿਖਾਲ ਦੋ ਜੀ। ਠੀਕ ਹੈ ਜੀ।
ਠੀਕ ਹੈ।
ਹਾਂਜੀ, ਕੀਮਤ ਇਹਦੀ ਕਿੰਨੀ ਮੰਗਲੂ ਜੀ, ਦੱਸੋ ਜੀ?
ਤੇ ਸ਼ਾਹ ਜੀ ਦੱਸੋ ਜੀ।
ਦੇਣੀ ਅੱਸੀ ਕਰੀ।
ਓਏ ਸ਼ਾਬਾਸ਼ ਏ, ਸ਼ਾਬਾਸ਼ ਏ।
ਜੀ ਉਹ ਮੰਗਲੂ।
ਜਾਇਜ਼ ਕਰੀਏ,
ਅੱਸੀ ਚੋਂ ਪਝੱਤਰ ਦੀ।
ਪੈਂਹਠ ਦੀ ਦਵਾਂਗੇ ਜੀ,
ਕੋਈ ਜਾਇਜ਼ ਜਾਇਜ਼ ਜੀ।
ਬਸ ਜਾਇਜ਼ ਹੀ ਆ ਭਲਵਾਨ ਜੀ, ਹੁਣ ਤੇ ਜਮਾਂ ਜਾਇਜ਼ ਕਰਤੀ ਕੀਮਤ। ਠੀਕ ਆ, ਜੇ ਕੋਈ ਛਡਾਉਣਾ ਛਡਾ ਵੀ ਲੈ, ਜੇ ਤੇਰਾ ਮਨ ਕਰਦਾ ਤੇ
ਚਲੋ ਠੀਕ ਹੈ ਜੀ। ਮੈਂ ਤਾਂ ਹਜ਼ਾਰ ਛੱਡ ਦਈਏ ਜੀ।
ਹਜ਼ਾਰ ਨਾ ਛਡਾ, ਫਿਰ ਦੋ ਹੀ ਛਡਾ ਲਾ ਯਾਰ।
ਦੋ ਜੀ, ਤਰੇਹਠ ਦੀ ਹੋ ਗਈ ਜੀ।
ਠੀਕ ਆ, ਤਰੇਹਠ ਦੀ ਦੇ ਦਾਂਗੇ, ਪਰ ਜਮਾਂ ਜਾਇਜ਼ ਆ, ਜਮਾਂ ਜਾਇਜ਼ ਆ।
ਜਾਇਜ਼ ਹੈ ਜੀ, ਬਿਲਕੁਲ ਜਾਇਜ਼ ਹੈ ਜੀ।
ਤੇ ਆਹ ਜਿਹੜੀ ਝੋਟੀ ਆ ਜੀ, ਇਹਦੇ ਥੱਲੇ ਦੁੱਧ ਹੋਊਗਾ ਦਸ ਹੀ, ਤੇ ਨੌ ਦੀ ਫੁੱਲ ਗਰੰਟੀ ਦਵਾਂਗੇ।
ਠੀਕ ਹੈ।
ਤੇ ਕੱਟੀ ਇਹਦੇ ਮਗਰ ਜੈਡ ਬਲੈਕ ਝੋਟੀ ਆ ਜੀ, ਪੂਛ ਤੱਕ ਕਾਲੀ ਆ। ਤੇ ਆਹ ਕੱਟੀ ਕੀ ਮਗਰ, ਆਹ ਖਾ ਲਿਓ ਜੀ, ਆਹ ਜੇ ਕੱਟੀ ਮਗਰ, ਕੋਈ ਦੋਵਾਂ ਦੀ ਲਾ ਲੇ, ਢਾਈਆਂ ਦੀ ਲਾ ਲੇ, ਪੰਜਾਂ ਦੀ ਲਾ ਲੇ, ਚੌਵਾਂ ਦੀ ਲਾ ਲੇ, ਦੋਵਾਂ ਕੁ ਮਹੀਨਿਆਂ ਦੀ ਅਸਲ ਕੱਟੀ ਆ।
ਠੀਕ ਹੈ। ਠੀਕ ਠੀਕ ਹੈ ਜੀ।
ਹਾਂ, ਤੇ ਜੈਡ ਬਲੈਕ ਜੇ ਝੋਟੀ ਆ, ਵੇਖ ਲਓ ਪੂਰੀ।
ਤੇ ਦੁੱਧ ਨੌ ਦਸ ਕਿਲੋ ਜਮਾਂ ਤਿਆਰ ਆ, ਜਮਾਂ ਹੀ ਨਾਰਮਲ ਕੀਮਤ ਤੇ ਦਵਾਂਗੇ।
ਕੰਡੇ ਵਾਲਾ।
ਬਹੁਤ ਜ਼ਿਆਦਾ ਝੋਟੀ ਚੰਗੀ ਆ, ਚੋਣ ਸ਼ਾਨ ਇੱਕ ਨੰਬਰ, ਕੱਟੀ ਦੇ ਸਿਵਾ ਸੀਲ ਸਾਹਿਬ, ਮੈਂ ਪਹਾੜਾ ਸੁੱਟ ਕੇ ਕੋਈ ਚੋਲੇ, ਭਾਵੇਂ ਕੱਟੀ ਦੇ ਚੋਲੇ, ਪੂਰੀ ਸੀਲ ਸਲਾ ਗਿਆ ਜੀ। ਵਿਖਾ ਲਓ ਜੀ, ਐਂ ਤਸੱਲੀ ਕਰਾ ਲਓ। ਪਹਿਲਾ ਸੂਆ ਜੀ, ਬਹੁਤ ਜ਼ਿਆਦਾ ਕੱਟੀ ਚੰਗੀ ਆ ਜੀ।
ਪਹਿਲਾ ਸੂਆ। ਠੀਕ ਹੈ ਜੀ।
ਹਾਂਜੀ ਹਾਂਜੀ।
ਦੁੱਧ ਨੌ ਕਿਲੋ ਹੈ।
ਦੁੱਧ ਦਸ ਜਾਂ ਨੌ ਦੀ ਫੁੱਲ ਗਰੰਟੀ ਜੀ।
ਠੀਕ ਹੈ ਜੀ।
ਹਾਂਜੀ, ਤੇ ਕੱਟੀ ਮਗਰ ਜੇ। ਵਿਖਾ ਲਓ ਥਣ ਦੇ ਦੀ ਕੁਆਲਿਟੀ, ਅੱਗੋਂ ਸਾਈਡ ਥਣੀ ਹੋ ਗਏ, ਸਾਰਾ ਲੇਵਾ ਵਿਖਾ ਲਓ, ਬੰਦ ਨੇ ਫਿਰ ਵਿਖਾ ਲਓ ਭਲਵਾਨ ਜੀ, ਲੇਵਾ ਦਿਖਾ ਲਓ, ਲੇਵਾ ਉਧਰ ਪਿੱਛੋਂ ਹੋ ਗਏ, ਵਿਖਾ ਲਓ ਪਿੱਛੋਂ ਹੋ ਗਏ। ਵੇਖੋ ਜੀ, ਵੇਖੋ ਜੀ ਥਣ ਲੇਵੇ ਦੀ ਕੁਆਲਿਟੀ ਵੇਖੋ, ਬਹੁਤ ਜ਼ਿਆਦਾ ਮੈਂ ਝੋਟੀ ਅੱਗੋਂ ਵੀ ਵੇਖੋ ਜੀ, ਇੱਕ ਸਿੰਗ ਦਾ ਖੋਖ ਮਾੜਾ ਜਿਹਾ ਲੱਥਾ, ਜੈਡ ਬਲੈਕ ਆ ਝੋਟੀ ਜਮਾਂ ਪੂਰੀ, ਤੇ ਕੋਈ ਜਮਾਂ ਹੀ ਠੰਡੀ ਆ ਜੀ।
ਨਗੀਨਾ ਪੀਸ ਆ ਜੀ।
ਤੇ ਉਹ ਬੱਚਾ ਜੀ ਇਹਦਾ ਜੀ। ਬਾਕੀ ਜਿੰਨੇ ਵੀਰ ਮੇਰੇ ਨੇ ਲੈਣੀ ਆ, ਉਹਨੇ ਤਸੱਲੀ ਕਰ ਲੈਣੀ ਆਪਦੀ, ਠੀਕ ਹੈ?
ਬਿਲਕੁਲ ਬਿਲਕੁਲ।
ਨਹੀਂ ਕੋਈ ਪਹਾੜਾ ਸੁੱਟ ਕੇ ਮਿਲ ਪੈਂਦੀ ਆ, ਬੱਚੇ ਦੇ ਵੀ ਮਿਲ ਪੈਂਦੀ ਆ। ਤੇ ਆਹ ਵੀ ਜਿਹੜੀ ਮੈਂ ਵਾਂ, ਇਹ ਤਾਂ ਬਹੁਤ ਜ਼ਿਆਦਾ ਭਲਵਾਨ ਜੀ ਲਾਗੇ ਖਲੋ ਕੇ ਵਿਖਾ ਲਓ ਕਿੱਡਾ ਵੱਡਾ ਕੱਦ ਆ ਇਹਦਾ, ਪੂਰੀ ਫੁੱਲ ਵੱਡੀ, ਜਿਹੜਾ ਸਾਂਭ ਲੂਗਾ ਡਬਲ ਹੀ ਕਰਨੇ ਰੁਪਈਏ ਨੇ, ਪਰ ਵੀਰ ਮੇਰਾ ਛੋਟ ਹੋਣੀ ਇਹ ਚੋਂ, ਘੱਟ ਨਾ ਕੋਈ ਲਾਵੇ।
ਡਬਲ ਡਬਲ ਕਰ ਦੇਣੀ ਜੀ।
ਤੇ ਆਹ ਜਿਹੜੀ ਮੈਂ ਵਾਂ, ਇਹ ਵੀ ਬਹੁਤ ਜ਼ਿਆਦਾ ਚੰਗੀ ਆ, ਚੰਗੇ ਦੁੱਧ ਵਾਲੀ ਆ। ਤੇ ਤਿੰਨਾਂ ਮਈਆਂ ਦੀ।
ਇੱਦਾਂ ਦੇ ਨਗੀਨੇ ਕਿੱਥੇ ਲੱਭਦੇ ਆ ਜੀ।
ਹਾਂਜੀ ਹਾਂਜੀ। ਬਾਕੀ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ onkar singh।
ਹਾਂਜੀ, ਟੌਪ ਦੇ ਨਗੀਨੇ।
ਆ ਵੀਰ ਜੀ ਹੁਣੀ ਵੀ ਆਪਣੇ ਕੋਲ ਆਏ। ਹੋਰ ਜੀ ਠੀਕ ਠਾਕ ਜੇ?
ਵਧੀਆ ਵਧੀਆ ਵੀਰ ਜੀ, ਵਧੀਆ, ਬਹੁਤ ਵਧੀਆ ਵੀਰ ਜੀ।
ਹੋਰ ਸੁਣਾਓ, ਕਿੰਨੀਆਂ ਮਈਆਂ ਲੈ ਗਏ ਹੁਣ ਤੱਕ?
ਬਸ ਚੜ੍ਹਦੀ ਕਲਾ, ਤੁਸੀਂ ਸੁਣਾਓ?
ਸੱਚਾਈ ਵਾਲੀ ਗੱਲ ਆ, ਸੱਚੀ ਜਿਹੜੀ।
ਵੀਰ ਜੀ, ਪੰਜ ਛੇ ਮੱਝਾਂ ਖੜੀਆਂ ਤੁਹਾਡੇ ਕੋਲ।
ਹਾਂ, ਕਿਹੜਾ ਪਿੰਡ ਆਪਣਾ?
ਪਿੰਡ ਮੇਰਾ ਧਿਆਨਪੁਰ ਹੀ ਹੈ ਲਾਗੇ।
ਕਿਹੜਾ ਧਿਆਨ?
ਬਿਆਸ ਲਾਗੇ।
ਬਿਆਸ ਲਾਗੇ।
ਹਾਂ, ਬਿਆਸ ਹੀ ਹੈ, ਬਿਆਸ ਲਾਗੇ, ਬਾਬਾ ਬਕਾਲਾ ਸਾਹਿਬ ਲਾਗੇ।
ਹਾਂ, ਬਾਬਾ ਬਕਾਲਾ ਸਾਹਿਬ।
ਹਾਂਜੀ।
ਤੇ ਕੋਈ ਫਰਕ ਦੁੱਧ ਦਾ ਕਿਸੇ ਗੱਲ ਦਾ?
ਮੈਂ ਨਾ ਕਿਸੇ ਚੀਜ਼ ਦੀ ਕਮੀ ਨਹੀਂ ਆਈ ਤੇ ਸਭ ਓਕੇ ਆ।
ਹਾਂ, ਚਲੋ ਵਧੀਆ।
ਹਾਂਜੀ।
ਦੋ ਸਾਲ ਹੋ ਗਏ ਮੱਝਾਂ ਲੈਂਦਿਆਂ ਨੂੰ?
ਹਾਂਜੀ, ਦੋ ਢਾਈ ਸਾਲ ਹੋ ਗਏ ਅੱਜ ਭਾਜੀ।
ਆ ਘਰ ਖੜਨ ਨੂੰ ਲੈਂਦੇ ਤੁਸੀਂ?
ਘਰ ਵਾਸਤੇ ਹਾਂਜੀ, ਦੁੱਧ ਵਾਸਤੇ।
ਹਾਂਜੀ ਹਾਂਜੀ।
ਹਾਂਜੀ।
ਅਗਰ ਤੁਹਾਨੂੰ ਪੁੱਛਣਾ ਹੋਵੇ ਪੁੱਛ ਵੀ ਸਕਦਾ, ਤਾਂ ਤਾਂ ਤੁਹਾਡਾ ਪਿੰਡ ਬੋਲਦਾ।
ਹਾਂਜੀ, ਨਹੀਂ ਸਹੀ ਗੱਲ ਆ। ਨਹੀਂ, ਸਹੀ ਗੱਲ ਆ, ਸਹੀ ਗੱਲ ਆ।
ਸਹੀ ਗੱਲ ਕਿ ਨਹੀਂ? ਹਾਂ, ਬਾਕੀ ਹੁਣ ਵੀ ਆਪਣੇ ਕੋਲ ਮੱਝਾਂ ਅੱਜ ਸਵੇਰੇ ਕਾਫੀ ਤੇ ਕੁਛ ਵਿੱਚੋਂ ਸੇਲ ਵੀ ਹੋ ਗਈਆਂ। ਤੇ ਬਾਕੀ ਯਾਰ ਸਾਫ ਸੁਥਰਾ ਕੰਮ ਕਰਦੇ ਆਪਾਂ, ਗਲਤ ਕਰਦੇ ਨਹੀਂ।
ਬਹੁਤ ਵਧੀਆ ਭਾਜੀ, ਵਧੀਆ।
ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਜੀ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।